ਸਸਰੀਆਂ ਕਾਲ ਪੰਜਾਬੀਓ ਤੁਸੀਂ ਜੁੜਿਆ ਹੋ ਤੁਸੀਂ ਆ ਵੇਖਤਾ ਨਿਊਜ਼ ਨਾਲ ਪੰਜਾਬ ਦੀ ਵੱਡੀ ਖਬਰ ਗਵਿੰਦਰ ਦੀ ਪਤਨੀ ਦੇ ਫੋਨ ਵਿੱਚੋਂ ਹੋਏ ਵੱਡੇ ਖਲਾਸੇ ਦਿਖਾਉਣਾ ਅੱਜ ਦੀ ਵੀਡੀਓ ਵਿੱਚ ਫਰੀਦਕੋਟ ਦੇ ਪਿੰਡ ਸੁਖਣਵਾਲਾ ਦੇ ਵਿੱਚ ਰੁਪਿੰਦਰ ਕੌਰ ਦੇ ਵੱਲੋਂ ਕੀਤੀ ਗਈ ਕਰਤੂਤ ਦੇ ਬਾਰੇ ਪੂਲ ਦੁਨੀਆਂ ਦੇ ਵਿੱਚ ਇਹੀ ਗੱਲਾਂ ਚੱਲਦੀਆਂ ਕਿ ਇਹੋ ਜੀ ਨੂੰ ਤੇ ਇਹੋ ਜੀ ਨਹੀਂ ਕਿਸੇ ਦੀ ਵੀ ਨਾ ਹੋਵੇ ਔਰ ਰੁਪਿੰਦਰ ਕੌਰ ਦੇ ਵੱਲੋਂ ਜਿਹੜੇ ਜਿਹੜੇ ਡਰਾਮੇ ਰਚੇ ਗਏ ਤੇ ਜੋ ਗੱਲਾਂ ਹੁਣ ਕਰ ਰਹੀ ਆ ਇਹ ਸੱਚੀ ਮੁੱਚੀ ਹੈਰਾਨ ਕਰਦੀਆਂ ਔਰ ਰਪਿੰਦਰ ਕੌਰ ਨੇ ਆਪਣੀ ਅਯਾਸ਼ੀ ਦੇ ਚੱਕਰ ਦੇ ਵਿੱਚ ਗੁਰਵਿੰਦਰ ਸਿੰਘ ਤਾਂ ਮਾਰਿਆ ਹੀ ਇਹਨੇ ਪੰਜਾਬ ਦੇ ਲੋਕਾਂ ਦਾ ਭਰੋਸਾ ਵੀ ਮਾਰਿਆ ਤੇ ਹੁਣ ਜਦੋਂ ਇਹ ਜੇਲ੍ਹ ਦੇ ਵਿੱਚ ਬੈਠੀ ਆ ਤਾਂ ਇਹ ਪਤਾ ਲੱਗਾ ਜੀ ਕਿ 22 ਤਰੀਕ ਨੂੰ ਇਹਦੀ ਅਗਲੀ ਸੁਣਵਾਈ ਹੋਣੀ ਆ ਲੰਘੇ ਕੱਲ ਪੁਲਿਸ ਦੇ ਵੱਲੋਂ ਪਤਾ ਲੱਗਾ ਜੀ ਕਿ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਇਹਨਾਂ ਨੂੰ ਤੇ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਤਿੰਨਾਂ ਜਣਿਆਂ ਨੂੰ ਯਾਨੀ ਕਿ ਹਰ ਕਮਲਪ੍ਰੀਤ ਸਿੰਘ ਆਸ਼ਕ ਨੂੰ ਰਪਿੰਦਰ ਕੌਰ ਉਹਦੀ ਆਸ਼ਕਣ ਨੂੰ ਤੇ ਫਿਰ ਹਰ ਕਮਲਪ੍ਰੀਤ ਸਿੰਘ ਦਾ ਦੋਸਤ ਜਿਹੜਾ ਵਿਸ਼ਵਦੀਪ ਕੁਮਾਰ ਇਹਨਾਂ ਤਿੰਨਾਂ ਨੂੰ ਪੇਸ਼ ਕਰਕੇ ਤੇ ਤਿੰਨ ਦਿਨ ਦਾ ਰਿਮਾਨਡ ਹੋਰ ਮੰਗਿਆ ਗਿਆ ਸੀ ਕਿ ਅਸੀਂ ਮੋਬਾਈਲ ਰਿਕਵਰ ਕਰਨੇ ਆ ਪਰ ਅਦਾਲਤ ਦੇ ਵੱਲੋਂ ਇਹਨਾਂ ਤਿੰਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ ਅਗਲੀ ਸੁਣਵਾਈ ਹੁਣ 22 ਦਸੰਬਰ ਨੂੰ ਹੋਣੀ ਆ ਰੁਪਿੰਦਰ ਕੌਰ ਦੀ ਜਦੋਂ ਪੱਕਾ ਕਹਾਣੀ ਪੜਦੇ ਸਾਰੀ ਕਿ ਉਹਨੇ ਹੁਣ ਤੱਕ ਕੀ ਕੀ ਗੱਲਾਂ ਕਹੀਆਂ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀ ਕੀ ਜਾਣਕਾਰੀ ਦਿੱਤੀਆਂ ਅੰਗਾ ਤਾਂ ਲੂਕ ਨਾ ਖੜਾ ਹੁੰਦਾ ਮੂੰਹ ਦੀ ਮਿੱਠੀ ਰਹਿੰਦੀ ਸੀ ਪਰ ਮਨ ਦੇ ਵਿੱਚ ਖੋਰ ਸੀ ਮੂੰਹ ਦੇ ਵਿੱਚੋਂ ਕੋਈ ਗਲਤ ਸ਼ਬਦ ਨਹੀਂ ਸੀ ਕੱਢਦੀ ਪਰ ਇਹਦੇ ਮਨ ਦੇ ਵਿੱਚ ਇਹ ਸੀ ਕਿ ਮੈਂ ਇਹਦੇ ਨਾਲ ਨਹੀਂ ਰਹਿਣਾ ਇਹ ਜ਼ਹਿਰ ਵਰਗੇ ਲੱਗਦੇ ਆ ਤੇ ਆਸ਼ਕੇ ਇਹਨੂੰ ਘਿਓ ਖਿਚੜੀ ਵਰਗਾ ਲੱਗਦਾ ਇਹ ਉਹਦੇ ਨਾਲ ਘਿਓ ਖਿਚੜੀ ਹੋ ਕੇ ਰਹਿੰਦੀ ਸੀ ਪਰ ਮਾਰਿਆ ਇਹਨੇ ਕਿਵੇਂ ਆ ਅਸਲ ਵਿੱਚ ਗੁਰਵਿੰਦਰ ਸਿੰਘ ਨੂੰ ਸਭ ਤੋਂ ਪਹਿਲਾਂ ਰੁਪਿੰਦਰ ਕੌਰ ਨੇ ਜ਼ਹਿਰ ਦਿੱਤੀ ਉਸ ਤੋਂ ਬਾਅਦ ਉਹ ਜਦੋਂ ਪੈ ਗਿਆ ਤੇ ਇਹਨੇ ਆਪਦਾ ਆਸ਼ਕ ਸੱਦ ਲਿਆ ਆਸ਼ਕ ਨੂੰ ਲੈ ਕੇ ਇਹ ਛੱਤ ਦੇ ਉੱਤੇ ਗਈ ਉੱਥੇ ਗੱਲਾਂ ਬਾਤਾਂ ਕਰ ਰਹੇ ਆ ਇਹਨੇ ਚਿਰ ਨੂੰ ਹੋਸ਼ ਆ ਗਈ ਜਾਂ ਕਹਿ ਲਈਏ ਜ਼ਹਿਰ ਦਾ ਉਹਨਾਂ ਅਸਰ ਨਹੀਂ ਹੋਇਆ ਜਾਂ ਜਿਹੜਾ ਵੀ ਟੀਕਾ ਲਾਇਆ ਹੋਊਗਾ ਉਹਦਾ ਉਹਨਾਂ ਅਸਰ ਨਹੀਂ ਹੋਇਆ ਜਿਹੜੀ ਵੀ ਚੀਜ਼ ਪੀਈ ਆਈ ਉਹਦਾ ਉਹਨਾਂ ਅਸਰ ਨਹੀਂ ਹੋਇਆ ਉਹਨੇ ਦੇਖ ਲਿਆ ਗੁਰਵਿੰਦਰ ਸਿੰਘ ਨੇ ਛੱਤ ਦੇ ਉੱਤੇ ਜਾ ਕੇ ਤੇ ਬਸ ਇਥੋਂ ਉਹਦੀ ਮੌਤ ਦੀ ਕਹਾਣੀ ਲਿਖੀ ਜਾਣ ਲੱਗੀ ਆ ਰੁਪਿੰਦਰ ਕੌਰ ਨੇ ਮਗਰਲੇ ਪਾਸੇ ਜਾ ਕੇ ਉਹਦੀਆਂ ਬਾਹਾਂ ਫੜ ਲੀਆਂ ਮਗਰਲੇ ਪਾਸੇੋਂ ਤੇ ਹਰਕਮਲਪ੍ਰੀਤ ਸਿੰਘ ਨੇ ਉਹਦਾ ਗਲ ਕੁੱਟਤਾ ਤੇ ਪੋਸਟਮਾਰਟਮ ਦੀ ਰਿਪੋਰਟ ਵੀ ਇਹੀ ਗੱਲ ਕਹਿੰਦੀ ਆ ਕਿ ਉਹਦਾ ਦਮ ਕੁੱਟਿਆ ਗਿਆ ਇਸ ਕਰਕੇ ਸਾਹ ਕੁੱਟੇ ਜਾਣ ਕਰਕੇ ਉਹਦੀ ਮੌਤ ਹੋਈ ਆ ਉਦੇ ਸਰੀਰ ਦੇ ਉੱਤੇ 10 12 ਨਿਸ਼ਾਨ ਆ ਮਤਲਬ ਇਹ ਆ ਕਿ ਉਹਦੀ ਕੁੱਟਮਾਰ ਵੀ ਕੀਤੀ ਗਏ ਗੁਰਵਿੰਦਰ ਸਿੰਘ ਨੇ ਕੁੱਟਮਾਰ ਰਪਿੰਦਰ ਕੌਰ ਨੇ ਤੇ ਹਰਕਮਲਪ੍ਰੀਤ ਸਿੰਘ ਨੇ ਕੀਤੀ ਕਿਉਂਕਿ ਦੋਵੇਂ ਜਣੇ ਘਰ ਦੇ ਵਿੱਚ ਆ ਪਰ ਜਿਹੜਾ ਵਿਸ਼ਵਦੀਪ ਕੁਮਾਰ ਆ ਜਿਹੜਾ ਕਿ ਇਹਦੇ ਨਾਲ ਗੱਡੀ ਤੇ ਆਇਆ ਸੀ ਹਰਕਮਲਪ੍ਰੀਤ ਦੇ ਉਹਨੇ ਗੱਲ ਕਹੀ ਆ ਕਿ ਜਦੋਂ ਇੱਥੇ ਸਾਰਾ ਕੁਝ ਵਾਪਰ ਗਿਆ ਮੈਨੂੰ ਨਹੀਂ ਸੀ ਪਤਾ ਕਿ ਜਦੋਂ ਉਹ ਘਰ ਦੇ ਵਿੱਚੋਂ ਬਾਹਰ ਆਇਆ ਤੇ ਉਹ ਕੀ ਕਰਕੇ ਆਇਆ ਕੀ ਨਹੀਂ ਮੈਨੂੰ ਸਿਰਫ ਉਹਨੇ ਇਹ ਗੱਲ ਕਹੀ ਕਿ ਕੁੱਟਮਾਰ ਹੋਈ ਆ ਯਾਰ ਉੱਥੇ ਰੋਣਾ ਪੈ ਗਿਆ ਫਿਰ ਅਸੀਂ ਚਲੇ ਗਏ ਚੰਡੀਗੜ੍ਹ ਹਰਕਮਲਪ੍ਰੀਤ ਨੇ ਰਾਤ ਨੂੰ ਖੂਬ दारू ਪੀਤੀ ਆ ਫਿਰ ਉਸ ਤੋਂ ਬਾਅਦ ਇਹਨੇ ਸਵੇਰੇ ਵੀ दारू ਪੀਤੀ ਆ ਇਹਦੀ ਇੱਛਾ ਸੀ ਕਿ ਅਸੀਂ ਮੁੰਬਈ ਦੇ ਵੱਲ ਭੱਜ ਗਏ ਪਰ ਕਿਉਂਕਿ ਇਹਦੇ ਬਾਪ ਨੂੰ ਪੁਲਿਸ ਨੇ ਚੱਕ ਲਿਆ ਇਸ ਕਰਕੇ ਇਹਨੂੰ ਸਰੈਂਡਰ ਕਰਨਾ ਪਿਆ ਅਦਾਲਤ ਦੇ ਵਿੱਚ ਪੁਲਿਸ ਨੇ ਇਹ ਵੀ ਗੱਲ ਕਹੀ ਆ ਕਿ ਡਰਾਮਾ ਘੜਨ ਦੇ ਲਈ ਇਹਨਾਂ ਨੇ ਅਲਮਾਰੀ ਦੇ ਵਿੱਚੋਂ ਖਲਾਰਾ ਪਾ ਲਿਆ ਇਹਨੇ ਘਰ ਦੇ ਗਹਿਣੇ ਜਿਹੜੇ ਉਹ ਹਰਕਮਲਪ੍ਰੀਤ ਨੂੰ ਫੜਾਤੇ ਰੁਪਿੰਦਰ ਕੌਰ ਨੇ ਤਾਂ ਜੋ ਲੁੱਟ-ਖੋਟ ਦੀ ਕਹਾਣੀ ਲੱਗੇ ਪਰ ਪੁਲਿਸ ਨੂੰ ਪਹਿਲਾ ਸ਼ੱਕ ਤੋਂ ਹੋਇਆ ਬੀਜੇ ਜੋ ਸੂਟ ਤਾਂ ਥੱਲੇ ਖਿਲਰੇ ਪਏ ਆ ਪਰ ਸੂਟਾਂ ਨਹੀਂ ਤਿਆ ਨਹੀਂ ਖੁੱਲੀਆਂ ਉਸ ਬੰਦੇ ਦੇ ਇਹ ਗੱਲ ਕਹੇ ਨਹੀਂ ਜਿਕੇ ਉਹਨੂੰ ਲੁੱਟਖੋ ਕਰਨ ਵਾਲੇ ਲੁਟੇਰੇ ਆ ਕੇ ਮਾਰ ਗਏ ਪਰ ਇਹਦੀ ਇੱਕ ਵੀ ਛਿੜਟ ਨਹੀਂ ਲੱਗੀ ਕੋਈ ਵੀ ਔਰਤ ਆਪਦੇ ਘਰ ਵਾਲੇ ਨੂੰ ਆਪਦੇ ਬੰਦੇ ਨੂੰ ਆਪਦੇ ਪਰਿਵਾਰਕ ਜੀ ਨੂੰ ਬਚਾਉਣ ਦੇ ਲਈ ਕੁਝ ਨਾ ਕੁਝ ਤਾਂ ਕਰੂਗੀ ਨਾ ਮਾੜੀ-ਮੋਟੀ ਸੱਟ ਉਹਦੇ ਵੀ ਵੱਜੂਗੀ ਫਿਰ ਅਗਲੀ ਗੱਲ ਇਹ ਹੈ ਸ਼ੱਕ ਦੇ ਰੂਪ ਦੇ ਵਿੱਚ ਕਿ ਜਿਹੜਾ ਇਹਦੇ ਗਲ ਦੇ ਵਿੱਚ ਸੋਨੇ ਦਾ ਗਹਿਣਾ ਪਾਇਆ ਸੀ ਉਹ ਬਿਲਕੁਲ ਉਵੇਂ ਸੀ ਇਹਦੀ ਲੁੱਟਖਸਟ ਕਿਉਂ ਨਹੀਂ ਹੋਈ ਫਿਰ ਅਗਲੀ ਗੱਲ ਇਹ ਜੀ ਕਿ ਨਾ ਸੀ ਸੀਟੀਵੀ ਕਵਰੇਜ ਲੱਗੇ ਆ ਉਹਦੇ ਵਿੱਚ ਕੋਈ ਅੰਦਰ ਆਉਂਦਾ ਦਿਸਦਾ ਨਾ ਕੋਈ ਬਾਹਰ ਜਾਂਦਾ ਦਿਸਦਾ ਤੇ ਅਗਲੀ ਗੱਲ ਇਹ ਆ ਵੀ ਜੇਕਰ ਕੋਈ ਲੁੱਟਖਸਟ ਕਰਕੇ ਭੱਜਿਆ ਤੇ ਫਿਰ ਘਰ ਦੇ ਅੰਦਰੋਂ ਕੁੰਡਾ ਕਿਵੇਂ ਲੱਗਿਆ ਅਰਲ ਕਿਵੇਂ ਲੱਗੀ ਆ ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਇਹ ਕਹਾਣੀ ਖੁੱਲੀ ਆ ਕਿ ਇਸੇ ਔਰਤ ਨੇ ਇਸੇ ਡੈਣ ਨੇ ਆਪਦੇ ਬੰਦੇ ਨੂੰ ਖਾ ਲਿਆ ਆਪਦੇ ਬੰਦੇ ਨੂੰ ਮਰਵਾਤਾ ਇਹ ਰੋਈ ਵੀ ਆ ਇਹਨੇ ਆਪਦੇ ਮਾਪਿਆਂ ਦੀਆਂ ਸੌਹਾਂ ਵੀ ਖਧੀਆਂ ਕਹਿੰਦੀ ਕਿ ਮੈਂ ਇਹੋ ਜਿਹਾ ਕੁੱਝ ਨਹੀਂ ਕੀਤਾ ਮੈਨੂੰ ਤਾਂ ਸੌਂ ਲੱਗੇ ਜੀ ਮੈਂ ਇਦਾਂ ਦਾ ਕੁੱਝ ਕਿਉਂ ਕਰੂੰਗੀ ਪਰ ਕਿਉਂਕਿ ਪੁਰਸ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਗਿਆ ਸੀ ਇਸ ਕਰਕੇ ਇਸ ਵਾਲਾਂ ਦਾ ਸਾਹਮਣਾ ਨਹੀਂ ਕਰ ਸਕੀ ਤੇ ਫਿਰ ਇਹਨੇ ਸਾਰੀ ਗੱਲ ਬਣ ਲਈ ਆ ਰਪਿੰਦਰ ਕੌਰ ਦਾ ਪਵੈਖ ਕੀ ਆ ਇਹਦੇ ਬਾਰੇ ਤਾਂ ਆਪਾਂ ਨੂੰ ਪਤਾ ਜਿਹੜੀ ਰੀਲਾਂ ਪੱਟੀ ਆ ਉਹਦੀਆਂ ਰੀਲਾਂ ਰੂਲਾਂ ਹੁਣ ਬਣਦੀਆਂ ਨਹੀਂ ਹੁਣ ਤਾਂ ਜਲੂਸ ਹੀ ਆ ਇਹਨੇ ਰੀਲਾਂ ਦੇ ਨਾਂ ਦੇ ਉੱਤੇ ਬੁਟੀਕ ਦੇ ਨਾਂ ਦੇ ਉੱਤੇ ਉਹੋ ਕੁੱਝ ਕੀਤਾ ਜਿਹੜਾ ਕੁੱਝ ਅੱਜਕੱਲ੍ਹ ਕੁੱਝ ਕੁੜੀਆਂ ਕਰਦੀਆਂ ਕਿ ਭਾਈ ਮੈਂ ਆਪਦਾ ਚਿਹਰਾ ਦਿਖਾਵਾਂ ਮੈਂ ਮੇਕਅਪ ਦਿਖਾਵਾਂ ਮੈਂ ਫੋਲੋਅਰ ਵਧਾਵਾਂ ਮੈਂ ਛੰਗੜ ਮੰਗੜ ਕਰਾਂ ਮਗਰ ਗੀਤ ਲਾ ਕੇ ਡਾਂਸ ਕਰਾਂ ਇਹਨੇ ਸਾਰਾ ਕੁਝ ਉਹੀ ਕੀਤਾ ਘਰ ਦੇ ਵਿੱਚ ਨਖਰਿਆਂ ਨਾਲ ਰਹਿਣ ਵਾਲੀ ਇਸ ਵੇਲੇ ਜੇਲ੍ਹ ਦੇ ਵਿੱਚ ਕੀ ਕੀ ਕਰਦੀ ਆ ਇਹ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਆਉਣੀਆਂ ਗੱਲਾਂ ਪਰ ਇਹ ਪਤਾ ਲੱਗਾ ਕਿ ਭਾਈ ਇਹਦਾ ਜੀ ਨਹੀਂ ਲੱਗਦਾ ਜੇਲ੍ਹ ਦੇ ਵਿੱਚ ਕਿਉਂਕਿ ਜਿਨੇ ਨਿਆਰਗੀਆਂ ਚੜੀਆਂ ਹੋਣ ਉਹਦਾ ਜੇਲ੍ਹ ਦੇ ਵਿੱਚ ਜੀ ਲੱਗਣਾ ਵੀ ਕੜਾ ਤੇ ਲੱਗਣ ਦੇਣਾ ਵੀ ਨਹੀਂ ਚਾਹੀਦਾ ਕਿਉਂਕਿ ਇਸ ਔਰਤ ਨੇ ਕੁੱਲ ਪੰਜਾਬਣਾ ਕੁੱਲ ਪੰਜਾਬੀਆਂ ਦਾ ਭਰੋਸਾ ਤੋੜਿਆ ਦੁਨੀਆ ਦੇ ਵਿੱਚ ਬਹੁਤ ਕੁਝ ਹੁੰਦਾ ਪਰ ਪੰਜਾਬ ਦੇ ਵਿੱਚ ਜਦੋਂ ਇਹੋ ਜਿਹਾ ਕੁਝ ਹੁੰਦਾ ਉਦੋਂ ਸੱਚੀ ਮੁੱਚੀ ਲੂਕੰਡਾ ਖੜਾ ਹੁੰਦਾ ਕਿ ਯਾਰ ਸਾਡੇ ਪੰਜਾਬ ਦੇ ਵਿੱਚ ਆਹ ਕੁਝ ਵੀ ਹੋਣਾ ਸਾਡੇ ਪੰਜਾਬ ਦੇ ਵਿੱਚ ਆਹ ਕੁਝ ਹੋਣਾ ਬਾਕੀ ਸੀ ਹਲੇ ਸੋਚ ਕੇ ਦੇਖੋ ਗੁਰਵਿੰਦਰ ਸਿੰਘ ਦੇ ਪਿਤਾ ਦਾ ਕੀ ਹਾਲ ਹੋਊਗਾ ਭਵਿੱਖ ਦੇ ਵਿੱਚ ਉਹਦੇ ਕੋਲੇ ਬਾਕੀ ਕੀ ਬਚਿਆ ਉਹ ਜਾਂ ਤਾਂ ਫਿਰ ਆਪਦਾ ਸਾਰਾ ਕੁਝ ਵੇਚ ਕੇ ਹੁਣ ਧੀ ਦੇ ਕੋਲੇ ਜਾਊ ਕੈਨੇਡਾ ਦੇ ਵਿੱਚ ਤੇ ਜੇ ਉਹ ਉੱਥੇ ਵੀ ਗਿਆ ਤਾਂ ਵੀ ਉਹਦੀਆਂ ਯਾਦਾਂ ਦੇ ਵਿੱਚੋਂ ਪੁੱਤ ਨਹੀਂ ਜਾਣਾ ਉਹਦੇ ਜਿਹਨ ਦੇ ਉੱਤੇ ਜਿਹੜੀ 6 ਵਜੇ ਆ ਉਹਦਾ ਕੀ ਕਸੂਰ ਸੀ ਬੰਦੇ ਦਾ ਉਹਦੇ ਨਾਲ ਕਿੰਨਾ ਵੱਡਾ ਦਗਾ ਹੋਇਆ ਦੁਨੀਆ ਦੀ ਸਭ ਤੋਂ ਵੱਡੀ ਗੈਦਾਰੀ ਉਹਦੇ ਨਾਲ ਹੋਈ ਆ ਉਹਦਾ ਪੁੱਤ ਖੋਲਿਆ ਖੋਇਆ ਵੀ ਉਹਨੇ ਜਿਹਨੂੰ ਕਾਰ ਲੈ ਕੇ ਦਿੱਤੀ ਜਿਹਨੂੰ ਬੁਟੀਕ ਖੋਲ ਕੇ ਦਿੱਤੀ ਜਿਹਨੂੰ ਪੁੱਤ-ਪੁੱਤ ਕਹਿੰਦਾ ਸੀ ਨੂ ਨੀ ਕਦੇ ਕਿਹਾ ਧੀ ਵੀ ਨਹੀਂ ਕਿਹਾ ਪੁੱਤ ਕਿਹਾ ਵੀ ਤੂੰ ਮੇਰਾ ਦੂਜਾ ਪੁੱਤ ਆ ਤੇ ਬਦਲੇ ਦੇ ਵਿੱਚ ਕੀ ਮਿਲਿਆ ਉਮਰ ਭਰ ਦਾ ਰੋਣਾ ਬਦਲੇ ਦੇ ਵਿੱਚ ਕੀ ਮਿਲਿਆ ਪੁੱਤ ਦੀ লাশ ਹੋਰ ਤਾਂ ਕੁਝ ਨਹੀਂ ਮਿਲਿਆ ਗੱਲ ਇਹ ਹੈ ਜੀ ਕਿ ਆਉਂਦੇ ਸਮੇਂ ਦੇ ਵਿੱਚ ਕੌਣ ਕਿਹਦੇ ਉੱਤੇ ਯਕੀਨ ਕਰੂਗਾ ਲੋਕ ਹੁਣ ਸੋਸ਼ਲ ਮੀਡੀਆ ਦੇ ਉੱਤੇ ਗੱਲ ਲਿਖਦੇ ਆ ਕਿ ਸਾਨੂੰ ਤਾਂ ਰਿਸ਼ਤੇ ਤੋਂ ਡਰ ਲੱਗਣ ਲੱਗ ਪਿਆ ਕੀ ਪਤਾ ਕਿਹੜਾ ਬੰਦਾ ਆਪਦੀ ਘਰਵਾਲੀ ਦੇ ਬਾਰੇ ਕੀ ਸੋਚੀ ਜਾਂਦਾ ਹੋਵੇ ਤੇ ਘਰਵਾਲੀ ਕਿਹੜੇ ਬੰਦੇ ਬਾਰੇ ਕੀ ਸੋਚੀ ਜਾਂਦੀ ਹੋਵੇ ਸੋ ਇਹ ਇੱਕ ਬਹੁਤ ਵੱਡਾ ਸਵਾਲ ਆ ਜੀ ਕਿ ਅਸੀਂ ਖੁੱਲ੍ਹ ਕੇ ਗੱਲ ਕਰਦੇ ਨਹੀਂ ਅਸੀਂ 도ਗਲੇ ਮਾਪਦੰਡਾਂ ਵਾਲੇ ਕਿਵੇਂ ਆ ਰਹਿਣਾ ਵੀ ਉੱਥੇ ਆ ਪਰ ਉਹਦੇ ਨਾਲ ਵੀ ਨਹੀਂ ਆ ਅੱਡ ਹੋਣਾ ਵੀ ਨਹੀਂ ਪਰ ਜੜ੍ਹਾਂ ਦੇ ਵਿੱਚ ਇਦੀ ਰਹਿਣਾ ਮਾਰ ਵੀ ਉਹਨੂੰ ਦੇਣਾ ਝੂਠ ਵੀ ਬੋਲਣਾ ਬਚਣ ਦੀ ਕੋਸ਼ਿਸ਼ ਵੀ ਕਰਨੀ ਆ ਆਯਾਸ਼ੀ ਵੀ ਕਰਨੀ ਆ ਮਤਲਬ ਸਾਡੇ ਕਿੰਨੇ ਚਿਹਰੇ ਕਿੰਨੇ ਆ ਅਸੀਂ ਰੀਲਾਂ ਦੇ ਵਿੱਚ ਕਿਵੇਂ ਦਿਸਦੇ ਆ ਪਰ ਸਾਡੇ ਕਿਰਦਾਰ ਕੈਸੇ ਆ ਅਸੀਂ ਇੱਥੇ ਤਾਂ ਛੰਗਣ ਮੰਗਣ ਕਰਕੇ ਆਪਦੇ ਆਪ ਨੂੰ ਚਮਕ ਚਮਕ ਕੇ ਦਿਖਾਉਨੇ ਆ ਪਰ ਉਦਾਂ ਸਾਡੇ ਅੰਦਰ ਕਿੰਨੀ ਵੱਡੀ ਕਾਲਖ ਆ ਇਹਦਾ ਪਤਾ ਲੱਗਦਾ ਸੋ ਰੁਪਿੰਦਰ ਕੌਰ ਨੂੰ ਵੱਡੀ ਤੋਂ ਵੱਡੀ ਸਦਾ ਮਿਲਣੀ ਚਾਹੀਦੀ ਆ ਪੰਜਾਬੀ ਇਸ ਗੱਲ ਦੀ ਮੰਗ ਕਰ ਰਹੇ ਆ ਕੁੱਲ ਦੁਨੀਆਂ ਦੇ ਵਿੱਚ ਵਸਦੇ ਪੰਜਾਬੀ ਇਹੀ ਸੋਚ ਰਹੇ ਆ ਇਹੀ ਲੋਚ ਰਹੇ ਆ ਕਿ ਇਸ ਔਰਤ ਨੂੰ ਬਖਸ਼ਣਾ ਨਹੀਂ ਚਾਹੀਦਾ ਇਹਦੇ ਓਜੱਡ ਆਸ਼ਕ ਨੂੰ ਜਿੰਨੀ ਵੱਡੀ سزا ਮਿਲੇ ਉਹ ਥੋੜੀ ਆ ਇਹਨਾਂ ਦੋਹਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ ਤੇ ਜੇਲ੍ਹ ਦੇ ਵਿੱਚ ਇਹਨਾਂ ਦੇ ਕੋਲੋਂ ਚੱਕੀ ਪਸਵਾਉਣੀ ਚਾਹੀਦੀ ਆ ਲੋਕ ਤਾਂ ਇਹ ਵੀ ਗੱਲ ਕਹਿੰਦੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਪਰ ਪੰਜਾਬ ਦੇ ਵਿੱਚ ਵੀ ਇਹੋ ਗੱਲਾਂ ਇੰਨੀਆਂ ਕਵੱਡੀਆਂ ਵਾਪਰਦੀਆਂ ਮੈਂ ਕੱਲ ਇੱਕ ਖਬਰ ਪੜ੍ਹੀ ਅਬੋਰ ਦੇ ਵੱਲ ਪਿੰਡਾ ਜੀ ਪੰਗਾੜਾ ਇਸ ਪਿੰਡ ਦੇ ਵਿੱਚ ਇੱਕ ਬੰਦੇ ਦਾ ਕਤਲ ਕੀਤਾ ਗਵੰਢੀਆਂ ਨੇ ਕਿਉਂ ਕਿਉਂਕਿ ਇਸ ਬੰਦੇ ਦੀ ਧੀ ਆ ਜਿਹੜੀ ਉਹ ਪਰੇਸ਼ਾਨ ਸੀ ਗਵਾਂਢੀਆਂ ਦੇ ਇੱਕ ਮੁੰਡੇ ਤੋਂ ਉਹ ਇਹਨੂੰ ਛੇੜਦਾ ਸੀ ਤੰਗ ਕਰਦਾ ਸੀ ਪਰੇਸ਼ਾਨ ਕਰਦਾ ਸੀ ਮੈਂਟਲੀ ਟੌਰਚਰ ਕਰਦਾ ਸੀ ਇੱਕ ਵਿਆਹ ਦਾ ਪ੍ਰੋਗਰਾਮ ਸੀਗਾ ਪਿੰਡ ਦੇ ਵਿੱਚ ਹੀ ਉੱਥੇ ਕਿਤੇ ਉਹ ਮੁੰਡੇ ਨੇ ਇਹਦੇ ਬਾਪ ਨੂੰ ਕੁੜੀ ਦੇ ਬਾਪ ਨੂੰ ਫਿਰ ਕੋਈ ਮਾੜੀ ਚੰਗੀ ਗੱਲ ਕਹੀ ਬਾਪ ਆ ਜਿਹੜਾ ਉਹ ਵਿਆਹ ਨੂੰ ਛੱਡ ਕੇ ਘਰੇ ਆ ਗਿਆ ਤੇ ਉਹਨਾਂ ਦੇ ਘਰੇੋਂ ਲਾਂਭਾ ਦੇਣ ਜਾ ਰਿਹਾ ਵੀ ਤੁਹਾਡਾ ਮੁੰਡਾ ਸਾਡੀ ਕੁੜੀ ਨੂੰ ਤੰਗੇਵੇਂ ਕਰਦਾ ਤੇ ਮੈਨੂੰ ਇਵੇਂ ਬੋਲਿਆ ਇਹ ਫਿਰ ਕਈਆਂ ਮਾਰ-ਮਾਰ ਕੇ ਉਹਨੂੰ ਮਾਰ ਦਿੱਤਾ ਗਿਆ ਉਹਦਾ ਕਤਲ ਕਰ ਦਿੱਤਾ ਗਿਆ ਜਿਹੜੇ ਦੋਸ਼ੀ ਆ ਫਰਾਰ ਹੋ ਗਏ ਫੜੇ ਜਾਣਗੇ ਪਰ ਕੀ ਇਹ ਪੰਜਾਬ ਦੇ ਵਿੱਚ ਹੁੰਦਾ ਸੀ ਐਵੇਂ ਇੱਥੇ ਇੱਕ ਔਰਤ ਆ ਆਪਣੇ ਪਤੀ ਨੂੰ ਖਾ ਜਾਂਦੀ ਹੈ ਇੱਥੇ ਬਾਪ ਆ ਜਿਹੜਾ ਆਪਦੀ ਧੀ ਦੀ ਰਾਖੀ ਕਰਨ ਦੇ ਲਈ ਆਪਦੀ ਧੀ ਨਾਲ ਧੱਕਾ ਹੁੰਦਾ ਵੇਖ ਕੇ ਤੇ ਜਿਹੜੇ ਗਲਤ ਕੰਮ ਕਰਦੇ ਉਹਨਾਂ ਦੇ ਘਰੇ ਲਾਂਬਾ ਦੇਣ ਵਾਸਤੇ ਜਾਂਦਾ ਤੇ ਰਾਹ ਦੇ ਵਿੱਚ ਉਹਨੂੰ ਮਾਰ ਦਿੰਦੇ ਆ ਕੀ ਪਿੰਡਾਂ ਦੇ ਵਿੱਚ ਰੱਬ ਵੱਸਦਾ ਹੈ ਕੀ ਪੰਜਾਬ ਦੇ ਵਿੱਚ ਸਾਰਾ ਕੁਝ ਸਹੀ ਹੈ ਮੇਰੇ ਪਿੰਡ ਵਿੱਚ ਵਸਦਾ ਰੱਬ ਹੋਇਆ ਕਿ ਅੱਖੀਂ ਵਖਲਾ ਉਸਤਾਦ ਅੱਲਾ ਸੁਣਦੇ ਰਹੇ ਪੜ੍ਹਦੇ ਰਹੇ ਆ ਕਿ ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਸੱਚੀ ਮੁੱਚੀ ਉਹ ਜਿਹਾ ਰੱਬ ਆ ਇਹੋ ਜੀਆਂ ਕੁਝ ਕੁ ਘਟਨਾਵਾਂ ਸਮੁੱਚੇ ਪੰਜਾਬਗਾਂ ਦੇ ਉੱਤੇ ਸਵਾਲ ਖੜਾ ਕਰ ਜਾਂਦੀਆਂ ਪਰ ਮੈਂ ਇਹ ਵੀ ਜਾਣਦਾ ਕਿ ਸਾਰੇ ਪੰਜਾਬੀ ਗਲਤ ਨਹੀਂ ਹੈਗੇ ਕਿਰਦਾਰ ਉੱਚਿਆਂ ਵਾਲੇ ਵੀ ਪੰਜਾਬੀ ਆ ਪਰ ਕੀ ਕਰ ਗਿਆ ਲੁੱਚਿਆਂ ਵਾਲੇ ਵੀ ਪੰਜਾਬੀ ਆ ਜਿਹੜੇ ਆ ਕੁਝ ਕਰਦੇ ਆ ਜਿਹੜੇ ਕਿਸੇ ਦੀ ਵੀ ਧੀ ਭੈਣ ਦੇ ਉੱਤੇ ਮਾੜੀ ਅੱਖ ਰੱਖਦੇ ਆ ਕਿਸੇ ਵੀ ਥਾਂ ਤੇ ਬੰਦਾ ਮਾਰ ਦਿੰਦੇ ਆ ਕਿਸੇ ਵੀ ਬੰਦੇ ਨੂੰ ਧਮਕੀ ਦੇ ਦਿੰਦੇ ਆ ਕਿਸੇ ਵੀ ਥਾਂ ਤੇ 60 ਫੀਟ ਮਾਰ ਜਾਂਦੇ ਆ ਇਹਨਾਂ ਬੰਦਿਆਂ ਤੋਂ ਆਪਣੀਆਂ ਧੀਆਂ ਆਪਣੀਆਂ ਭੈਣਾਂ ਬਚਾਓਗੇ ਕਿਵੇਂ ਸਵਾਲ ਇਹ ਆ ਸੋ ਪੰਜਾਬ ਦੇ ਵਿੱਚ ਹਰ ਰੋਜ਼ ਕਈ ਕੁਝ ਇਹੋ ਜਿਹਾ ਵਾਪਰ ਰਿਹਾ ਜਿਹੜਾ ਕਿ ਲੂ ਕੰਡੇ ਖੜੇ ਕਰਦਾ ਪਰ ਕਿਸੇ ਉੱਤੇ ਅੰਨਾ ਯਕੀਨ ਨਾ ਕਰਿਓ ਮੇਰੀ ਬੇਨਤੀ ਇਹ ਆ ਇਹਦਾ ਮਤਲਬ ਇਹ ਨਹੀਂ ਕਿ ਘਰਾਂ ਦੇ ਵਿੱਚ ਸ਼ੱਕ ਬਹੁਤ ਪੈਦਾ ਹੋਵੇ ਪਰ ਅੰਨਾ ਯਕੀਨ ਕਦੇ ਵੀ ਨਾ ਕਰਿਓ ਤੇ ਜਦੋਂ ਆਪਾਂ ਕਿਸੇ ਧੀ ਪੁੱਤ ਨੂੰ ਆਪਦੇ ਧੀ ਪੁੱਤ ਨੂੰ ਵਿਦੇਸ਼ ਦੀ ਲਿ ਭੇਜਦੇ ਆ ਉਦੋਂ ਫਿਰ ਉਹ ਜ਼ਿੰਦਗੀ ਦੇ ਕਿਹੜੇ ਰੰਗ ਬਟਾ ਲਵੇ ਤੇ ਸਾਨੂੰ ਉਹਦੇ ਬਾਰੇ ਪਤਾ ਹੀ ਨ ਲੱਗੇ ਇਹਦੇ ਵੱਲ ਵੀ ਤੁਸੀਂ ਗੌਰ ਕਰਿਓ ਮਤਲਬ ਇਹ ਜਿਕੇ ਮੈਂਟਲੀ ਪ੍ਰੇਪੇਅਰ ਰਹਿਣਾ ਪਊਗਾ ਕਿਉਂਕਿ ਜਦੋਂ ਇਹ ਗਈ ਸੀ ਰਪਿੰਦਰ ਕੌਰ ਇਹ ਵੀ ਚੰਗੀ ਪੜੀ ਸੀ ਪਰ ਜਦੋਂ ਆਈ ਆ ਉਦੋਂ ਚੰਗੀ ਪੜੀ ਨਹੀਂ ਸੀ ਉਦੋਂ ਦੀਆਂ ਗੱਲਾਂ ਹੋਰ ਸੀ ਜਾਣ ਵੇਲੇ ਗੱਲਾਂ ਹੋਰ ਸੀ ਤੇ ਮਾਪੇ ਨੇਰੇ ਦੇ ਵਿੱਚ ਸੀ ਮਾਪੇ ਤਾਂ ਚਲੋ ਪੀੜੀ ਦਾ ਫਾਸਲਾ ਪਰ ਜਿਹਦੇ ਨਾਲ ਤੁਹਾਡੀਆਂ ਲਾਵਾਂ ਪੜੀਆਂ ਗਈਆਂ ਉੱਥੇ ਵੀ ਜਿਹੜਾ ਕੁਝ ਤੁਸੀਂ ਕੀਤਾ ਇਹ ਗੱਲਾਂ ਨਾ ਭੁੱਲਣੀ ਹੋਊਗਾ ਇਹ ਗੱਲਾਂ ਪੰਜਾਬੀਆਂ ਨੂੰ ਸਮੁੱਚੇ ਪੰਜਾਬੀਆਂ ਨੂੰ ਜ਼ਖਮ ਦੇ ਗਈਆਂ ਗੁਰਵਿੰਦਰ ਸਿੰਘ ਇੰ样 ਲੱਗਦਾ ਅੱਜ ਹਰ ਬੰਦੇ ਨੂੰ ਕਿ ਉਹ ਸਾਡਾ ਭਰਾ ਸਾਡਾ ਵੀਰ ਸਾਡਾ ਬੱਚਾ ਸੀ ਕਿਉਂਕਿ ਇਹ ਕੁਝ ਕਿਸੇ ਦੇ ਵੀ ਬੱਚੇ ਨਾਲ ਵਾਪਰ ਸਕਦਾ ਕਿਸੇ ਦੇ ਵੀ ਭਰਾ ਨਾਲ ਕਿਸੇ ਦੇ ਵੀ ਪੁੱਤ ਨਾਲ ਵਾਪਰ ਸਕਦਾ ਸੋ ਮੇਰੀ ਬੇਨਤੀ ਸਿਰਫ ਇੰਨੀ ਆ ਕਿ ਜੇਕਰ ਤੁਹਾਡੇ ਵਿਚਾਰ ਮੇਲ ਨਹੀਂ ਖਾਂਦੇ ਖੁਸ਼ੀ-ਖੁਸ਼ੀ ਅੱਡ ਹੋ ਜਾਓ ਮਰਨ ਜਾਂ ਮਾਰਨ ਦੇ ਨਾਲੋਂ ਅੱਡ ਹੋਣ ਦੇ ਵਿੱਚ ਬਿਹਤਰੀ ਹੈ ਨਾ ਦੁਖੀ ਹੋਵੋ ਤੇ ਨਾ ਦੁਖੀ ਕਰੋ ਜ਼ਿੰਦਗੀ ਨੂੰ ਇਸ ਤਰੀਕੇ ਨਾਲ ਜਿਉਣਾ ਪਊਗਾ ਉਹਦੇ ਸਮੇਂ ਦੇ ਵਿੱਚ ਇਹ ਉਹ ਦੌਰ ਨਹੀਂ ਆ ਗੱਲ ਕੌੜੀ ਲੱਗੂਗੀ ਇਹ ਉਹ ਦੌਰ ਨਹੀਂ ਆ ਜਦੋਂ ਆਪਾਂ ਇਹ ਗੱਲ ਕਹਿੰਦੇ ਸੀ ਕਿ ਯਾਰ ਇਕੱਠੇ ਹੋ ਗਏ ਤੇ ਹੁਣ ਭਾਈ ਆਖਰੀ ਸਾਹ ਤੱਕ ਨਿਭਣੀ ਆ ਮਿੰਟਾਂ ਪੰਜਾਂ ਦੇ ਵਿੱਚ ਵਿਗੜ ਜਾਂਦੀ ਆ ਕਿਹੜਾ ਆਖਰੀ ਸਾਹ ਹੁਣ ਪਰ ਜੇਕਰ ਤੁਹਾਡੀ ਇੱਕ ਛੱਤ ਦੇ ਥੱਲੇ ਨਹੀਂ ਨਿਭਦੀ ਤੁਹਾਨੂੰ ਅੱਡ ਹੋਣਾ ਚਾਹੀਦਾ ਮਰਨਾ ਜਾਂ ਮਾਰਨਾ ਕਿਸੇ ਮਸਲੇ ਦਾ ਹੱਲ ਨਹੀਂ ਆ ਹਰ ਰੋਜ਼ ਘਰ ਦੇ ਵਿੱਚ ਰਿੱਝਣਾ ਕਿਸੇ ਮਸਲੇ ਦਾ ਹੱਲ ਨਹੀਂ ਆ ਜੇ ਨਹੀਂ ਬਣਦੀ ਅੱਡ ਹੋ ਜਾਓ ਪਰ ਕਿਸੇ ਦਾ ਗਲ ਨਾ ਘੁੱਟੋ ਕਿਸੇ ਦੀਆਂ ਉਮੀਦਾਂ ਤੇ ਸੱਟ ਨਾ ਮਾਰੋ ਕਿਸੇ ਦਾ ਕਤਲ ਨਾ ਕਰੋ ਕਿਸੇ ਦੇ ਪਰੋਸੇ ਨੂੰ ਨਾ ਤੋੜੋ ਇਹ ਸਮੇਂ ਦੀ ਬਹੁਤ ਵੱਡੀ ਲੋੜ ਆ ਤੇ ਪਿਛਲੇ ਕੁਝ ਸਮੇਂ ਦੇ ਵਿੱਚ ਸਮੁੱਚੇ ਭਾਰਤ ਦੀਆਂ ਖਬਰਾਂ ਪੜ ਲ ਲਈਏ ਕਦੇ ਕੋਈ ਨੀਲੇ ਡਰਮ ਵਾਲੀ ਖਬਰ ਆਉਂਦੀ ਆ ਕਿ ਘਰ ਵਾਲੀ ਨੇ ਆਪਦੇ ਪ੍ਰੇਮੀ ਨਾਲ ਮਿਲ ਕੇ ਘਰ ਵਾਲੇ ਨੂੰ ਨੀਲੇ ਡਰਮ ਦੇ ਵਿੱਚ ਮਾਰ ਕੇ ਸੁੱਟਤਾ ਕਦੇ ਖਬਰ ਆਉਂਦੀ ਜੀ ਕਿ ਫਲਾਣੇ ਦੇ ਪਿੱਛੇ ਆਪਦੇ ਪ੍ਰੇਮੀ ਦੇ ਪਿੱਛੇ ਲੱਗ ਕੇ ਤੇ ਉਹਨੇ ਘਰ ਵਾਲੇ ਦਾ ਕਤਲ ਜਿਹੜਾ ਰਾਹ ਦੇ ਵਿੱਚ ਕਰਵਾਤਾ ਕਦੇ ਘਰ ਵਾਲੇ ਦੀ ਵੀ ਖਬਰ ਆਉਂਦੀ ਆ ਕਿ ਉਹਨੇ ਪ੍ਰੇਮਿਕਾ ਦੇ ਚੱਕਰ ਦੇ ਵਿੱਚ ਆਪਦੀ ਘਰ ਵਾਲੀ ਨੂੰ ਮਾਰ ਦਿੱਤਾ ਮਤਲਬ ਇਹ ਜੀ ਕਿ ਭਾਰਤ ਦੇ ਵਿੱਚ ਤੇ ਕੁੱਲ ਪੰਜਾਬ ਦੇ ਵਿੱਚ ਅਸੀਂ ਪੰਜਾਬੀ ਆ ਇਸ ਕਰਕੇ ਪੰਜਾਬ ਦਾ ਫਿਕਰ ਵੱਧ ਹੁੰਦਾ ਪਰ ਕੁੱਲ ਭਾਰਤ ਦੇ ਵਿੱਚ ਇਹੋ ਜੀਆਂ ਖਬਰਾਂ ਨੇ ਜੜੀਆਂ ਉਹ ਸੋਸ਼ਲ ਮੀਡੀਆ ਦੇ ਉੱਤੇ ਕੁੱਲ ਦੁਨੀਆ ਦੇ ਵਿੱਚ ਵਸਦੇ ਲੋਕਾਂ ਤੱਕ ਜਦੋਂ ਪਹੁੰਚਦੀਆਂ ਉਦੋਂ ਸਾਰੇ ਹੈਰਾਨ ਹੁੰਦੇ ਆ ਜੀ ਕਿ ਭਾਰਤ ਦੀ ਧਰਤੀ ਦੇ ਉੱਤੇ ਖਾਸ ਕਰਕੇ ਪੰਜਾਬ ਦੀ ਧਰਤੀ ਦੇ ਉੱਤੇ ਕੀ ਹੋਈ ਜਾਂਦਾ ਬੰਦਾ ਮਾਰਨਾ ਖੇਡ ਬਣ ਗਈ ਆ ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀ ਬੰਦਾ ਬੰਦੇ ਦਾ ਦਾਰੂ ਆ ਇੱਕ ਦੂਜੇ ਦੀ ਸਾਰ ਲੈਣੀ ਚਾਹੀਦੀ ਆ ਦੁਜੇ ਦੀਆਂ ਭਾਵਨਾਵਾਂ ਨੂੰ ਜਜ਼ਬਾਤ ਨੂੰ ਸਮਝਣਾ ਚਾਹੀਦਾ ਅਸੀਂ ਪੜਦੇ ਸੁਣਦੇ ਰਹੇ ਆ ਪਰ ਹੁਣ ਇਹ ਸਚਾਈ ਨਹੀਂ ਆ ਇਹ ਗੱਲਾਂ ਖੰਭ ਲਾ ਕੇ ਉਡਗੀਆਂ ਜਿੰਨੇ ਕੁ ਤੁਸੀਂ ਚੰਗੇ ਬਣ ਸਕਦੇ ਹੋ ਕਿਰਦਾਰ ਦੇ ਪੱਖੋਂ ਨੈਤਿਕਤਾ ਦੇ ਪੱਖੋਂ ਉਹ ਤੁਸੀਂ ਚੰਗੀਆਂ ਕਦਰਾਂ ਕੀਮਤਾਂ ਵਾਲੇ ਰਹੋ ਮੇਰੀ ਬੇਨਤੀ ਇਹ ਆ ਫਿਰ ਗੱਲ ਇਹ ਆ ਕਿਸੇ ਨੂੰ ਮਾਰਨਾ ਜਾਂ ਮਰ ਜਾਣਾ ਇਹ ਮਸਲੇ ਦਾ ਹੱਲ ਨਹੀਂ ਆ ਸੋਚੋ ਸੰਭਲੋ ਵਿਚਾਰੋ ਸਪਸ਼ਟ ਹੋਣਾ ਸਿੱਖੋ ਸਪਸ਼ਟ ਕਿ ਭਾਈ ਮੈਂ ਇੱਥੇ ਨਹੀਂ ਰਹਿਣਾ ਮੈਂ ਇੱਥੇ ਨਹੀਂ ਵਿਆਹ ਕਰਾਉਣਾ ਮੈਨੂੰ ਇਹਦਾ ਸਾਥ ਨਹੀਂ ਚੰਗਾ ਤੇ ਮੈਂ ਅਡ ਹੋਣਾ ਤੇ ਜਿਹੜੀ ਦੂਜੀ ਧਿਰਾ ਉਹ ਵੀ ਇਸ ਗੱਲ ਨੂੰ ਸਮਝੇ ਮਰਨ ਦੇ ਨਾਲੋਂ ਗੱਲ ਨੂੰ ਸਮਝਣਾ ਬਿਹਤਰ ਆ ਤੇ ਰਪਿੰਦਰ ਕੌਰ ਵਰਗੀਆਂ ਕਈ ਹੋਣੀਆਂ ਤੇ ਰਪਿੰਦਰ ਵਰਗੇ ਕਈ ਹੋਰ ਵੀ ਹੋ ਸਕਦੇ ਆ ਇਹ ਬੰਦੇ ਵੀ ਹੋ ਸਕਦੇ ਆ ਔਰਤਾਂ ਵੀ ਹੋ ਸਕਦੀਆਂ ਭਰੋਸਾ ਨਾ ਤੋੜੋ ਮਾਰੋ ਨਾ ਕਿਸੇ ਨੂੰ ਜ਼ਿੰਦਗੀ ਇੱਕ ਵਾਰ ਮਿਲਦੀ ਆ ਹੁਣ ਤੂੰ ਜੇਲ੍ਹ ਦੇ ਵਿੱਚ ਕਿਹੜਾ ਇਸ਼ਕ ਪਵਾ ਲੇਂਗੀ ਜਿਹੜਾ ਕੁਝ ਤੂੰ ਘਰ ਦੇ ਵਿੱਚ ਮੌਜ ਮਸਤੀਆਂ ਦੇ ਰੂਪ ਦੇ ਵਿੱਚ ਵੇਖਿਆ ਸਾਰੀ ਜ਼ਿੰਦਗੀ ਬਰਬਾਦ ਹੋ ਗਈ ਵੈਸੇ ਜਿੰਨਾ ਕੁ ਮੈਂ ਬਿਆਨ ਪੜਿਆ ਕੁੜੀ ਦੇ ਮਾਪਿਆਂ ਨੇ ਗੱਲ ਕਹੀ ਰਪਿੰਦਰ ਕੌਰ ਦਿਆ ਨੇ ਕਿ ਅਸੀਂ ਇਸ ਕੁੜੀ ਦੇ ਹੱਕ ਦੇ ਵਿੱਚ ਨਹੀਂ ਆ ਇਹਨੇ ਧੱਕਾ ਕੀਤਾ ਅਸੀਂ ਇਹਦੇ ਕੇਸ ਦੀ ਪੈਰ ਵੀ ਨਹੀਂ ਕਰਾਂਗੇ